ਓ ਭਾਜੀ ਤੁਸੀਂ? ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ, ਬੈਠੋ। ਕੁਦਰਤ ਪੁੱਤ।
ਹਾਂਜੀ ਪਾਪਾ।
ਬੇਟਾ, ਪਾਣੀ ਲੈ ਕੇ ਆਓ, ਤੁਹਾਡੇ ਤਾਇਆ ਜੀ ਆਏ ਨੇ। ਹੋਰ ਸੁਣਾਓ ਭਾਜੀ, ਘਰ ਪਰਿਵਾਰ ਸਭ ਠੀਕ ਆ? ਹਾਂ ਹਾਂ, ਸਾਰੇ ਠੀਕ ਨੇ। ਤੂੰ ਸੁਣਾ, ਤੇਰਾ ਕੀ ਹਾਲ ਆ? ਕੀ ਹੋ ਸਕਦਾ ਭਾਜੀ ਇੱਕ ਪਿਓ ਦਾ ਹਾਲ, ਜਿਹਦੀ ਧੀ ਵਿਧਵਾ ਹੋ ਕੇ ਘਰ ਬੈਠੀ ਹੋਏ। ਮੈਂ ਤਾਂ ਭਾਜੀ ਸਾਰਾ ਦਿਨ ਕੁਦਰਤ ਬਾਰੇ ਸੋਚਦਾ ਰਹਿਣਾ ਆ ਤੇ ਕੋਸ਼ਿਸ਼ ਕਰਦਾ ਰਹਿਣਾ ਆ ਕਿ ਮੇਰੀ ਧੀ ਦੀਆਂ ਅੱਖਾਂ ਦੇ ਵਿੱਚ ਨਾ ਕੋਈ ਅੱਥਰੂ ਨਾ ਆਵੇ। ਸਤਿ ਸ਼੍ਰੀ ਅਕਾਲ ਤਾਇਆ ਜੀ। ਉਹ ਤਾਂ ਤੇਰੀ ਗੱਲ ਠੀਕ ਆ ਜਸਬੀਰ, ਪਰ ਮੈਂ ਨਾ ਤੇਰੇ ਨਾਲ ਇੱਕ ਕੁਦਰਤ ਬਾਰੇ ਗੱਲ ਕਰਨ ਆਇਆ ਏ। ਹਾਂਜੀ, ਦੱਸੋ ਵੱਡੇ ਵੀਰੇ, ਕੀ ਗੱਲ ਕਰਨੀ ਤੁਸੀਂ? ਤੈਨੂੰ ਪਤਾ ਜਸਬੀਰ, ਆਪਣੇ ਰਿਸ਼ਤੇਦਾਰ, ਗਲੀ ਗਵਾਂਢ ਸਾਰਾ ਗੱਲਾਂ ਕਰਦਾ ਏ ਕਿ ਇਹਨਾਂ ਦੀ ਧੀ ਨੂੰ ਤੇ ਕੋਈ ਫਰਕ ਹੀ ਨਹੀਂ ਪਿਆ, ਕਿੱਦਾਂ ਤਿਆਰ ਹੋ ਕੇ ਨੱਚਦੀ ਟੱਪਦੀ ਛਾਲਾਂ ਮਾਰਦੀ ਏ। ਬਸ ਜਸਬੀਰ, ਥੋੜਾ ਉਹਨੂੰ ਸਮਝਾ, ਜਿਨ੍ਹਾਂ ਦੇ ਬੰਦੇ ਤੁਰ ਜਾਂਦੇ ਨੇ ਨਾ, ਉਹਨਾਂ ਨੂੰ ਇਹ ਸਭ ਸ਼ੋਭਾ ਨਹੀਂ ਦਿੰਦਾ। ਕੀ ਭਾਜੀ, ਕੀ ਕਹਿ ਰਹੇ ਹੋ ਤੁਸੀਂ? ਕੁਦਰਤ ਨੂੰ ਆਪਣੇ ਸਿਰ ਦੇ ਸਾਈਂ ਦੇ ਜਾਣ ਦਾ ਕੋਈ ਫਰਕ ਨਹੀਂ ਪਿਆ? ਵੱਡੇ ਵੀਰੇ, ਮੈਂ ਆਪਣੀ ਧੀ ਨੂੰ ਕਦੇ ਉਸ ਨੁਕਰੇ ਤੇ ਕਦੇ ਉਸ ਨੁਕਰੇ ਲੱਗ ਲੱਗ ਕੇ ਰੋਂਦਾ ਵੇਖਦਾ ਆ। ਕਿੱਦਾਂ ਉਹ ਬੱਚਿਆਂ ਦੇ ਮੂੰਹ ਵੱਲ ਵੇਂਹਦੀ ਏ। ਗੱਡੀ ਦੇ ਦੋ ਪਹੀਆਂ ਦੇ ਵਿੱਚੋਂ ਨਾ ਇੱਕ ਪਹੀਆ ਵੀ ਜੇ ਪਟੜੀ ਤੋਂ ਲੱਥ ਜਾਂਦਾ ਹੈ ਨਾ, ਤੇ ਗੱਡੀ ਜਿਹੜੀ ਹੈ ਨਾ ਡਗਮਗਾ ਜਾਂਦੀ ਹੈ। ਲੋਕੀ ਇਦਾਂ ਦੀ ਗੱਲ ਕਰਨ ਤਾਂ ਸਮਝ ਵਿੱਚ ਆਉਂਦਾ ਹੈ, ਪਰ ਤੁਸੀਂ ਇਹ ਕਿੱਦਾਂ ਦੀ ਗੱਲ ਕਰ ਰਹੇ ਹੋ? ਤੁਹਾਨੂੰ ਯਾਦ ਆ ਵੀਰੇ, ਜਦੋਂ 30 ਸਾਲ ਪਹਿਲੇ ਸਾਡੀ ਭੈਣ ਪਿੰਕੀ ਦੇ ਘਰ ਵਾਲੇ ਦੀ ਡੈਥ ਹੋਈ ਸੀ ਨਾ, ਤੇ ਉਹ ਤਿੰਨ ਬੱਚਿਆਂ ਨਾਲ ਪੇਕੇ ਆ ਕੇ ਬਹਿ ਗਈ ਸੀ। ਯਾਦ ਆ ਨਾ ਤੁਹਾਨੂੰ? ਹਾਂ ਹਾਂ ਜਸਬੀਰ, ਉਹ ਮੈਨੂੰ ਸਾਰਾ ਕੁਝ ਯਾਦ ਆ। ਉਹ ਸਮਾਂ ਮੈਂ ਕਦੇ ਭੁੱਲ ਨਹੀਂ ਸਕਦਾ। ਫਿਰ ਤਾਂ ਵੀਰੇ ਤੁਹਾਨੂੰ ਇਹ ਵੀ ਯਾਦ ਹੋਣਾ ਕਿ ਅਸੀਂ ਆਪਣੀ ਭੈਣ ਦੇ ਜਦੋਂ ਮੂੰਹ ਵੱਲ ਵੇਖਦੇ ਹੁੰਦੇ ਸੀ ਨਾ, ਉਹਦਾ ਮੁਰਝਾਇਆ ਚਿਹਰਾ ਵੇਖ, ਉਹਨੂੰ ਹਰ ਟਾਈਮ ਰੋਂਦੀ ਨੂੰ ਵੇਖ ਨਾ, ਅਸੀਂ ਦੋਨੇ ਜਣੇ ਆਪਸ 'ਚ ਬੈਠ ਕੇ ਰੋਂਦੇ ਹੁੰਦੇ ਸੀਗੇ ਕਿ ਕਾਸ਼ ਅਸੀਂ ਆਪਣੀ ਭੈਣ ਲਈ ਕੁਝ ਕਰ ਸਕਦੇ। ਵੈਸੇ ਉਦੋਂ ਸਾਡੇ ਫਾਈਨੈਂਸ਼ੀਅਲ ਹਾਲਾਤ ਵੀ ਬਹੁਤ ਵਧੀਆ ਨਹੀਂ ਸਨ, ਤੇ ਦੂਜਾ ਜੋ ਕੁਝ ਅਸੀਂ ਕਰ ਸਕਦੇ ਸੀ ਨਾ, ਬਸ ਇੱਕ ਸਮਾਜ ਤੇ ਲੋਕਾਂ ਦੇ ਡਰ ਤੋਂ ਅਸੀਂ ਕੁਝ ਕਰ ਨਹੀਂ ਸਕੇ। ਤੇ ਉਹਦੇ ਕਿੰਨੇ ਸੁਪਨੇ ਸੀ ਵੀਰੇ, ਤੁਹਾਨੂੰ ਯਾਦ ਆ ਨਾ? ਉਹ ਸੁਪਨੇ ਵੀ ਅਸੀਂ ਉਹਦੇ ਮਾਰ ਦਿੱਤੇ। ਕਿਉਂ ਮਾਰ ਦਿੱਤੇ ਵੀਰੇ? ਇਸ ਸਮਾਜ ਵਾਸਤੇ, ਇਹਨਾਂ ਲੋਕਾਂ ਕਰਕੇ? ਨਹੀਂ ਵੀਰੇ, ਜੋ ਮੈਂ ਆਪਣੀ ਭੈਣ ਲਈ ਨਹੀਂ ਨਾ ਕਰ ਸਕਿਆ, ਉਹ ਮੈਂ ਆਪਣੀ ਧੀ ਤੇ ਨਹੀਂ ਗੁਜ਼ਰਨ ਦੇਣੀ ਵੀਰੇ, ਬਿਲਕੁਲ ਵੀ ਨਹੀਂ ਵੀਰੇ। ਵੀਰੇ, ਅੱਜ ਉਹੀ ਕੁਝ ਨਾ 30 ਸਾਲ ਬਾਅਦ ਮੇਰੀ ਧੀ ਤੇ ਵਾਪਰਿਆ ਹੈ। ਕਾਸ਼ ਵੀਰੇ, ਰੱਬ ਨੇ ਕੁਝ ਇਦਾਂ ਦਾ ਬਣਾਇਆ ਹੁੰਦਾ ਕਿ ਮੈਂ ਆਪਣਾ ਆਪ ਵੇਚ ਕੇ ਵੀ ਆਪਣੀ ਧੀ ਦੇ ਸਿਰ ਦੇ ਸਾਈਂ ਨੂੰ ਲਿਆ ਕੇ ਉਹਦੇ ਲਈ ਖੜਾ ਕਰ ਦਿੰਦਾ, ਸਾਰੀਆਂ ਖੁਸ਼ੀਆਂ ਮੈਂ ਉਹਦੀ ਝੋਲੀ ਪਾ ਦਿੰਦਾ ਵੀਰੇ, ਪਰ ਰੱਬ ਨੇ ਕੁਝ ਐਦਾਂ ਦਾ ਬਣਾਇਆ ਹੀ ਨਹੀਂ। ਇਸ ਲਈ ਵੀਰੇ, ਜੋ ਮੇਰੀ ਧੀ ਦੀਆਂ ਵਿਆਹ ਤੋਂ ਪਹਿਲੇ ਰੀਝਾਂ ਸੀ ਨਾ, ਤੇ ਵਿਆਹ ਤੋਂ ਬਾਅਦ ਵੀ ਉਹਦੇ ਹਸਬੈਂਡ ਨੇ ਉਹਨੂੰ ਕੋਈ ਕਮੀ ਨਹੀਂ ਛੱਡੀ, ਰਾਣੀਆਂ ਵਾਂਗ ਰੱਖਿਆ ਸੀ ਉਹਨੂੰ। ਤੇ ਮੈਂ ਚਾਹੁੰਦਾ ਉਹਨੂੰ ਖੁਸ਼ ਵੇਖ ਕੇ ਨਾ ਉਹਦੀ ਆਤਮਾ ਵੀ ਖੁਸ਼ ਰਵੇ। ਇਸ ਕਰਕੇ ਜੋ ਵੀ ਮੇਰੀ ਧੀ ਕਰਨਾ ਚਾਹੁੰਦੀ ਹੈ ਨਾ, ਲਾਈਫ ਦੇ ਵਿੱਚ ਜਿਵੇਂ ਵੀ ਅੱਗੇ ਵਧਣਾ ਚਾਹੁੰਦੀ ਹੈ ਨਾ, ਮੈਂ ਉਹਦਾ ਸਾਥ ਦੇਵਾਂਗਾ ਵੀਰੇ, ਮੈਂ ਉਹਦਾ ਪਿਓ ਦੇ ਨਾਲ ਖੜਾ ਹਾਂ। ਪਰ ਜਸਬੀਰ, ਇਹ ਸਮਾਜ, ਇਹ ਲੋਕ ਕੀ ਕਹਿਣਗੇ? ਵੀਰੇ, ਔਰ ਤੁਸੀਂ ਕਿਹੜੇ ਲੋਕਾਂ ਦੀ ਤੇ ਕਿਹੜੇ ਸਮਾਜ ਦੀ ਗੱਲ ਕਰ ਰਹੇ ਹੋ?
ਉਹ ਲੋਕੀ ਜਦੋਂ ਮੇਰੇ ਜਵਾਈ ਦੀ ਲਾਸ਼ ਨੂੰ ਲਾਂਬੂ ਵੀ ਨਹੀਂ ਲੱਗਾ ਸੀ ਤੇ ਲੋਕੀ ਮੇਰੀ ਧੀ ਨੂੰ ਗੱਲਾਂ ਕਰਨ ਲੱਗ ਗਏ ਸਨ। ਮੈਂ ਉਹ ਗੱਲਾਂ ਆਪਣੇ ਕੰਨੀਂ ਸੁਣੀਆਂ ਨੇ ਵੀਰੇ, ਕੰਨੀਂ। ਉਹ ਲੋਕੀ ਜਿਨ੍ਹਾਂ ਨੇ ਮੇਰੀ ਧੀ ਨੂੰ ਅੱਜ ਤੱਕ ਪੁੱਛਿਆ ਤੱਕ ਨਹੀਂ ਕਿ ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਉਹਦੇ ਤੇ ਸਹੁਰਿਆਂ ਨੇ ਵੀ ਉਹਦਾ ਸਾਥ ਨਹੀਂ ਦਿੱਤਾ ਵੀਰੇ। ਉਹਦਾ ਤੇ ਛੱਡੋ, ਕਦੇ ਉਹਦੇ ਬੱਚਿਆਂ ਦਾ ਹਾਲ ਤੱਕ ਨਹੀਂ ਪੁੱਛਿਆ। ਤੇ ਫੇਰ ਮੈਂ ਆਪਣੀ ਧੀ ਦਾ ਸਾਥ ਕਿੱਦਾਂ ਨਾ ਦਵਾਂ ਵੀਰੇ, ਕਿੱਦਾਂ ਨਾ ਦਵਾਂ? ਕੀ ਗੱਲ, ਜਿਹੜੀ ਵਿਧਵਾ ਏ ਉਹ ਸਿਰਫ ਚਿੱਟਾ ਸੂਟ ਹੀ ਪਾ ਕੇ ਰਹਿ ਸਕਦੀ ਆ? ਉਹਨੂੰ ਕੋਈ ਹੱਕ ਨਹੀਂ ਆਪਣੀ ਜ਼ਿੰਦਗੀ ਜੀਣ ਦਾ? ਕੀ ਉਹਦੇ ਸਿਰ ਦੇ ਸਾਈਂ ਦੇ ਚਲੇ ਜਾਣ ਨਾਲ ਉਹਦੇ ਸਾਰੇ ਸੁਪਨੇ, ਖੁਆਇਸ਼ਾਂ ਮਰ ਜਾਂਦੇ ਨੇ ਕੀ? ਨਹੀਂ ਵੀਰੇ, ਮੈਂ ਆਪਣੀ ਧੀ ਨੂੰ ਹਰ ਤਰ੍ਹਾਂ ਦੀ ਖੁਸ਼ੀ ਦੇਣਾ ਚਾਹੁੰਦਾ। ਬਸ ਵੀਰੇ, ਮੈਂ ਆਪਣੀ ਧੀ ਦੇ ਨਾਲ ਪਹਾੜ ਵਾਂਗ ਖੜਾ ਏ। ਜਿਹੜਾ ਕੋਈ ਮੇਰੀ ਧੀ ਤੇ ਉਂਗਲ ਚੁੱਕੂਗਾ ਨਾ, ਉਹਨੂੰ ਪਹਿਲੇ ਮੇਰੇ ਨਾਲ ਨਿਪਟਣਾ ਪਏਗਾ, ਮੇਰੇ ਨਾਲ। ਬਸ ਮੇਰਾ ਪੁੱਤ, ਮੇਰਾ ਬੱਚਾ ਜੋ ਕਰਨਾ ਚਾਹੇ ਜ਼ਿੰਦਗੀ 'ਚ ਉਹ ਕਰੇ, ਹਰ ਖੁਸ਼ੀ ਮੈਂ ਆਪਣੀ ਧੀ ਨੂੰ ਦੇਵਾਂਗਾ। ਮੈਂ ਉਹਦੀ ਅੱਖ ਦੇ ਵਿੱਚ ਇੱਕ ਅੱਥਰੂ ਵੀ ਨਹੀਂ ਬਰਦਾਸ਼ਤ ਕਰ ਸਕਦਾ ਵੀਰ, ਇੱਕ ਅੱਥਰੂ ਵੀ ਨਹੀਂ ਬਰਦਾਸ਼ਤ ਕਰ ਸਕਦਾ। Thank you ਪਾਪਾ। ਮੈਂ ਬਹੁਤ ਖੁਸ਼ਕਿਸਮਤ ਹਾਂ ਪਾਪਾ, ਜੋ ਤੁਹਾਡੇ ਵਰਗੇ ਪਾਪਾ ਮੈਨੂੰ ਮਿਲੇ। ਤੁਹਾਡੇ ਰੂਪ ਦੇ ਵਿੱਚ ਨਾ ਰੱਬ ਖੁਦ ਨੀਚੇ ਆਇਆ ਮੇਰੇ ਲਈ। ਇਹ ਗੱਲ ਤਾਂ ਜਸਬੀਰ ਤੂੰ ਬਿਲਕੁਲ ਸਹੀ ਕਹਿ ਰਿਹਾ ਹੈ। ਅਸੀਂ ਉਸ ਟਾਈਮ ਲੋਕ ਲਾਜ ਕਰਕੇ ਆਪਣੀ ਭੈਣ ਲਈ ਕੁਝ ਨਹੀਂ ਸੀ ਕਰ ਸਕੇ, ਪਰ ਉਹ ਕੁਝ ਅਸੀਂ ਆਪਣੀ ਧੀ ਨਾਲ ਨਹੀਂ ਹੋਣ ਦੇਣਾ, ਬਿਲਕੁਲ ਵੀ ਨਹੀਂ। ਇੱਧਰ ਆ ਧੀਏ, ਇੱਧਰ ਆ ਮੇਰਾ ਬੱਚਾ। ਪੁੱਤ, ਅੱਜ ਤੋਂ ਤੇਰਾ ਪਾਪਾ ਹੀ ਨਹੀਂ, ਤੇਰਾ ਵੱਡਾ ਪਾਪਾ ਵੀ ਤੇਰੇ ਨਾਲ ਖੜਾ ਹੈ ਪੁੱਤ। ਤੂੰ ਕਿਸੇ ਦੀ ਪਰਵਾਹ ਨਹੀਂ ਕਰਨੀ। ਜੇ ਤੈਨੂੰ ਕੋਈ ਕੁਛ ਕਹਿੰਦਾ, ਤੂੰ ਆ ਕੇ ਸਾਨੂੰ ਦੱਸਣਾ, ਅਸੀਂ ਆਪੇ ਸਾਂਭ ਲਾਂਗੇ। ਤੂੰ ਖੁਸ਼ ਰਹਿ ਧੀਏ, ਖੁਸ਼ ਰਹਿ, ਅਸੀਂ ਤੇਰੇ ਨਾਲ ਆ।